ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਅੱਜ ਘੁਮਾਉਂਦੇ ਆ ਤੁਹਾਨੂੰ ਆਪਾਂ ਸਮਰਾਲੇ ਸ਼ਹਿਰ ਦਾ ਬਾਜ਼ਾਰ। ਰੌਣਕਾਂ ਸ਼ਿਵਰਾਤਰੀ ਕਰਕੇ ਪੂਰੀਆਂ ਨੇ। ਸ਼ੋਭਾ ਯਾਤਰਾ ਨਿਕਲਣੀ ਆ ਸਮਰਾਲੇ ਸ਼ਹਿਰ ਦੇ ਵਿੱਚੋਂ, ਬਹੁਤ ਵੱਡੀ ਸ਼ੋਭਾ ਯਾਤਰਾ ਨਿਕਲਣੀ ਆ। ਬਾਜ਼ਾਰ ਦੀ ਰੌਣਕ ਚੈੱਕ ਕਰ ਲਓ। ਸਰਦੀ ਵੀ ਜਾ ਰਹੀ ਆ, ਥੋੜਾ ਥੋੜਾ ਮੌਸਮ ਬਦਲ ਰਿਹਾ ਏ ਤੇ ਲੋਕ ਕੋਟ ਛੱਡ ਕੇ ਟੀ-ਸ਼ਰਟਾਂ ਦੇ ਵਿੱਚ ਆ ਰਹੇ ਨੇ। ਕਿਤੇ ਗੋਲ ਗੱਪਿਆਂ ਦੀ ਰੇਹੜੀ, ਕਿਤੇ ਬਰਗਰਾਂ ਦੀ ਰੇਹੜੀ। ਫਾਸਟ ਫੂਡ ਦੇ ਮਗਰ ਲੋਕ ਪਏ ਹੋਏ ਨੇ। ਫਿਰ ਸਾਇਲੈਂਟ ਅਟੈਕ ਆ ਜਾਂਦਾ ਏ, ਪਤਾ ਨਹੀਂ ਲੱਗਦਾ। ਫਿਰ ਤਾਂ ਇਹ ਹੁੰਦਾ ਆ ਵੀ ਭਾਈ ਉਹਨੂੰ ਕੁਝ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ। ਇਹਦਾ ਕਾਰਨ ਆ ਜਿਹੜਾ ਅਸੀਂ ਫਾਸਟ ਫੂਡ ਖਾਂਦੇ ਆ ਬਾਜ਼ਾਰ ਦੇ ਵਿੱਚ। ਕੋਈ ਟ੍ਰੈਫਿਕ ਬਹੁਤ ਜ਼ਿਆਦਾ ਆ। ਬਾਈਪਾਸ ਵੀ ਨਿਕਲ ਗਿਆ ਚੰਡੀਗੜ੍ਹ ਨੂੰ, ਪਰ ਫਿਰ ਵੀ ਬਹੁਤ ਜ਼ਿਆਦਾ ਟ੍ਰੈਫਿਕ ਆ। ਲੋਕ ਸਿੱਧੇ ਜਾਣੇ ਵਾਲੇ ਵੀ ਰੌਣਕ ਦੇਖਣ ਵਾਸਤੇ ਕਹਿੰਦੇ ਸ਼ਹਿਰ 'ਚ ਨੂੰ ਆ ਜਾਂਦੇ ਨੇ। ਚੈੱਕ ਕਰ ਲਓ, ਹੰਗਰੀ ਪੁਆਇੰਟ ਬੀਕਾ 'ਚ ਅੱਜ ਦੀ ਅੱਜ ਓਪਨਿੰਗ ਹੋਈ ਆ ਬੀਕਾਨੇਰ ਸਵੀਟਸ, ਬਿਲਕੁਲ ਨਵੀਂ ਓਪਨਿੰਗ ਹੋਈ ਆ। ਬਾਕੀ ਸਮਰਾਲੇ ਦੀ ਤੁਸੀਂ ਰੌਣਕ ਚੈੱਕ ਕਰ ਲਓ। ਇੱਧਰ ਵਿਸ਼ਾਲ ਸ਼ੋਭਾ ਯਾਤਰਾ ਦਾ ਬੋਰਡ ਲੱਗਿਆ ਹੋਇਆ ਏ। ਆ ਭਾਈ ਪਲਾਸਟਿਕ ਵੇਚ ਰਿਹਾ ਏ, ਕਿਆ ਬਾਤਾਂ ਨੇ। ਪਤੰਦਰ ਸਾਈਕਲ ਨੂੰ ਦੁਕਾਨ ਬਣਾਈ ਫਿਰਦਾ ਪੂਰੀ। ਆ ਜਿੰਨੇ ਉੱਪਰ ਬੋਰਡ ਲੱਗੇ ਹੋਏ ਨੇ ਸਾਰੇ ਤੁਸੀਂ ਦੇਖ ਰਹੇ ਹੋ, ਸ਼ੋਭਾ ਯਾਤਰਾ ਕਰਕੇ ਲੱਗੇ ਹੋਏ ਨੇ। ਰੌਣਕ ਚੈੱਕ ਕਰ ਲਓ ਬਾਜ਼ਾਰ ਦੀ। ਟ੍ਰੈਫਿਕ ਸ਼ਿਵਰਾਤਰੀ ਕਰਕੇ ਨਹੀਂ, ਟ੍ਰੈਫਿਕ ਵੈਸੇ ਰਹਿੰਦੀ ਹੈ ਇੱਥੇ। ਤੁਸੀਂ ਇਸ ਟਾਈਮ ਜਦੋਂ ਮਰਜ਼ੀ ਆ ਜਾਓ, ਚਹਿਲ ਪਹਿਲ ਪੂਰੀ ਰਹਿੰਦੀ ਆ ਬਾਜ਼ਾਰ ਦੇ ਵਿੱਚ। ਹੁਣ ਆਪਾਂ ਤੁਹਾਨੂੰ ਅੰਦਰ ਦਿਖਾਉਂਦੇ ਆ ਜਿੱਥੋਂ ਸ਼ੋਭਾ ਯਾਤਰਾ ਸਟਾਰਟ ਹੋਣੀ ਆ। ਲਓ ਜੀ, ਇੱਧਰ ਵੀ ਜਾਮ ਲੱਗਿਆ ਹੋਇਆ, ਗੱਡੀ ਡਿਜ਼ਾਇਰ ਫਸਾਈ ਹੋਈ ਆ 0124। ਜਾਮ ਪੂਰਾ ਤਕੜਾ ਲੱਗਿਆ ਲੱਗਦਾ ਮੈਨੂੰ। ਲਓ ਵੀ ਦੇਖੀ ਜਾਂਦੀ ਆ ਕੀ ਬਣਦਾ ਏ। ਚੱਲ ਘੋੜਿਆ, ਤੇਰੇ 'ਚ ਹੌਸਲੇ ਨੇ ਪੁੱਤ ਓਏ। ਲਓ ਜੀ, ਜਾਮ ਦੇ ਵਿੱਚੋਂ ਐਕਟਿਵਾ ਆਪਾਂ ਦਿੱਤੀ ਕੱਢ। ਇੱਧਰ ਸਾਰੇ ਰੌਣਕ ਮੇਲਾ ਦੇਖੋ ਤੁਸੀਂ, ਕਿਆ ਬਾਤ ਹੈ, ਰੰਗ ਬੰਨੇ ਪਏ ਨੇ ਨਾ। ਭੋਲੇ ਸ਼ੰਕਰ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਇਹ ਉਹ ਜਗ੍ਹਾ ਆ ਜਿੱਥੋਂ ਭੋਲੇ ਸ਼ੰਕਰ ਦੀ ਜਿਹੜੀ ਸ਼ੋਭਾ ਯਾਤਰਾ ਆ ਉਹ ਕੱਢੀ ਜਾਣੀ ਆ, ਜਿੱਥੋਂ ਸਟਾਰਟ ਹੋਣੀ ਆ। ਸਮਰਾਲੇ ਦਾ ਕਹਿੰਦੇ ਦਿਲ ਆ ਗਿਆ, ਇਹ ਦਿਲ ਕਹਿੰਦੇ ਨੇ ਏਰੀਏ ਨੂੰ ਸਮਰਾਲੇ ਦਾ। ਬੜੀ ਚਰਚਾ ਸੁਣਿਆ ਗਾਣਿਆਂ ਦੇ ਵਿੱਚ ਤੁਸੀਂ ਸਮਰਾਲੇ ਦੀ। ਇੱਕ ਗਾਣਾ ਚੱਲਿਆ ਸੀ, ਕਹਿੰਦਾ ਪਹਿਲਾ ਕਤਲ ਹੋਇਆ ਸਮਰਾਲੇ ਨੀ, ਖਬਰਾਂ 'ਚ ਜੱਟ ਆ ਗਿਆ। ਇਹ ਉਹ ਸਮਰਾਲਾ ਏ। ਕਤਲ ਕੁਤਲ ਤਾਂ ਚਲੋ ਨਹੀਂ ਹੁੰਦੇ, ਪਰ ਸਮਰਾਲੇ ਦੀ ਗੱਲਬਾਤ ਵੱਖਰੀ ਆ ਮੇਰੇ ਮਿੱਤਰੋ। ਕਿਆ ਬਾਤਾਂ ਨੇ, ਬਾਜ਼ਾਰ ਦੀ ਰੌਣਕ। ਇਹ ਸਿੱਧਾ ਰੋਡ ਨਿਕਲ ਜਾਣਾ ਏ ਮਾਛੀਵਾੜਾ ਰੋਡ ਤੇ।
ਸਮਰਾਲਾ ਘੁੰਮਣਾ ਏ, ਐਦਾਂ ਦੇ 3 ਵੀਲਰ ਤੁਹਾਨੂੰ ਬੈਟਰੀ ਵਾਲੇ ਰਿਕਸ਼ੇ ਆਮ ਮਿਲ ਜਾਣਗੇ। ਤਕਰੀਬਨ 30-40 ਰੁਪਏ ਲੈਂਦੇ ਨੇ ਸਮਰਾਲਾ ਘੁਮਾਉਣ ਦਾ। ਇਤਿਹਾਸਿਕ ਸ਼ਹਿਰ ਆ ਸਮਰਾਲਾ। ਤੇ ਇੱਥੇ ਇੱਕ ਸਭ ਤੋਂ ਬੈਸਟ ਸ਼ਾਪ ਆ, ਲੇਡੀਜ਼ ਸੂਟ ਲੈਣਾ ਹੋਵੇ, ਜੈਂਟਸ ਪੈਂਟ ਸ਼ਰਟ ਲੈਣੀ ਹੋਵੇ, ਕੁੜਤੇ ਪਜਾਮੇ ਲੈਣੇ ਹੋਣ, ਜਿਹਦਾ ਨਾਮ ਹੈ ਸ਼ਾਮ ਸਿਲਕ ਸਟੋਰ। ਸਮਰਾਲੇ ਦਾ ਇੱਕੋ ਇੱਕ ਸ਼ੋਰੂਮ ਆ ਜਿੱਥੋਂ ਹਰ ਇੱਕ ਵੈਰਾਈਟੀ ਤੁਹਾਨੂੰ ਬ੍ਰਾਂਡਡ ਮਿਲੂਗੀ। ਹੁਣ ਆਪਾਂ ਨਿਕਲ ਜਾਣਾ ਮਾਛੀਵਾੜਾ ਰੋਡ ਦੇ ਉੱਤੇ। ਕਿਆ ਬਾਤਾਂ ਨੇ, ਘੁਮਾ ਦੇ ਘੁਮਾ ਦੇ ਅੱਜ ਸਾਰਿਆਂ ਨੂੰ ਸ਼ਹਿਰ। ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਹੋਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਆ ਗਿਆ ਆਪਾਂ ਮਾਛੀਵਾੜਾ ਰੋਡ ਤੇ। ਹੁਣ ਆਪਾਂ ਜਾ ਰਹੇ ਹਾਂ ਚੌਂਕ ਵੱਲ ਨੂੰ। ਬੈਕ ਸਾਈਡ ਹੈਗਾ ਮਾਛੀਵਾੜਾ। ਹੁਣ ਕਈ ਕਹਿਣਗੇ ਮਾਛੀਵਾੜਾ ਸਾਹਿਬ ਕਹਿਣਾ ਚਾਹੀਦਾ, ਚਲੋ ਕੋਈ ਨਹੀਂ, ਇਹ ਵੀ ਸਮਰਾਲਾ ਸਾਹਿਬ ਆ, ਇੱਥੇ ਕਿਹੜਾ ਕਿਸੇ ਨੇ ਸ਼ਹੀਦੀ ਦਿੱਤੀ ਆ। ਇਹ ਆ ਗਿਆ ਜੀ ਖੰਨੇ ਦਾ ਅੱਡਾ। ਮਾਛੀਵਾੜਾ ਸਾਹਿਬ ਨੂੰ ਬੱਸਾਂ ਜਾਂਦੀਆਂ ਨੇ, ਇੱਧਰਲੀ ਸਾਈਡ ਖੰਨੇ ਨੂੰ ਬੱਸਾਂ ਰੁਕਦੀਆਂ ਨੇ। ਮਤਲਬ ਕਾਫੀ ਪੁਰਾਣਾ ਸ਼ਹਿਰ ਆ। ਜਿਹੜੇ ਘੁੰਮੇ ਨੇ, ਲੋਕਲ ਨੇ, ਉਹਨਾਂ ਨੂੰ ਤਾਂ ਪਤਾ ਸਮਰਾਲੇ ਦਾ। ਸੋ ਜਿਨ੍ਹਾਂ ਨੂੰ ਨਹੀਂ ਪਤਾ, ਜਿਹੜੇ ਵੀਡੀਓ ਦੂਰੋਂ ਦੂਰੋਂ, ਕੀ ਹੋ ਗਿਆ ਭਾਈ, ਭੱਜਿਆ ਹੋਣਾ, ਦੂਰੋਂ ਦੂਰੋਂ ਦੇਖ ਰਹੇ ਨੇ, ਉਹਨਾਂ ਨੂੰ ਆਪਾਂ ਦਿਖਾ ਦਈਏ ਸਮਰਾਲਾ। ਲੈ ਵੀ ਨਾਕੇ ਲੱਗੇ ਹੋਏ ਨੇ, ਪੁਲਿਸ ਦੀ ਪੂਰੀ ਕਾਰਵਾਈ ਚੱਲ ਰਹੀ ਆ। ਨਾਕੇ ਤੇ ਚਲਾਨ ਠਾਹ ਠਾਹ ਕਰ ਰਹੇ ਨੇ। ਆ ਮੇਰਾ ਭਰਾ ਸਕਾਰਪੀਓ ਲਈ ਫਿਰਦਾ, ਹੁਣ ਤਾਂ ਉਹਨੇ ਵੀ ਲੈ ਲਈ ਮੈਟ ਸੰਧੂ ਦੇ ਆੜੀ ਨੇ ਸਕਾਰਪੀਓ। ਚੱਕ ਲੋ ਕੰਮ ਨੂੰ। ਹੁਣ ਆਪਾਂ ਜਾ ਰਹੇ ਹਾਂ ਚੰਡੀਗੜ੍ਹ ਨੂੰ। ਇਹ ਸਿੱਧਾ ਰੋਡ ਜਾਣਾ ਚੰਡੀਗੜ੍ਹ। ਰੌਣਕ ਚੈੱਕ ਕਰ ਲਓ ਬਾਜ਼ਾਰ ਦੀ। ਜਿਹੜਾ ਆ ਏਰੀਆ, ਇੱਥੇ ਹਲੇ ਥੋੜੀ ਜਿਹੀ ਚਹਿਲ ਪਹਿਲ ਘੱਟ ਆ। ਮੇਨ ਬਾਜ਼ਾਰ 'ਚ ਜਦੋਂ ਆਪਾਂ ਡੱਬੀ ਬਾਜ਼ਾਰ ਕੋਲ ਪਹੁੰਚ ਜਾਣਾ, ਉੱਥੇ ਥੋੜਾ ਜਿਹਾ ਫਿਰ ਜ਼ਿਆਦਾ ਰੌਣਕ ਮੇਲਾ ਹੋ ਜਾਣਾ ਹੈ। ਚਾਰੇ ਪਾਸੇ ਲੋਕ ਬਿਜੀ ਨੇ, ਕੋਈ ਉਧਰ ਨੂੰ ਭੱਜਦਾ, ਕੋਈ ਉਧਰ ਨੂੰ ਭੱਜਦਾ। ਜੇ ਇੱਥੇ ਕਿਸੇ ਦੇ ਮੂਹਰੇ 2 ਮਿੰਟ ਵੀ ਐਕਟਿਵਾ ਮੋਟਰਸਾਈਕਲ ਖੜਾ ਲਈਏ, ਹਾਰਨ ਪੈਂ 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 ਵੱਜਣ ਲੱਗ ਜਾਣੇ ਨੇ। ਪਤਾ ਨਹੀਂ ਲੋਕਾਂ ਨੂੰ ਕਾਹਦੀ ਕਾਹਲੀ ਆ। ਤਿੰਨ ਜਾਂਦੇ ਨੇ, ਇਹਨਾਂ ਦਾ ਚਲਾਨ ਕਰੋ। ਲੈ ਮੇਰੇ ਮਿੱਤਰੋ, ਕਿਆ ਬਾਤਾਂ ਨੇ, ਬਾਜ਼ਾਰ ਦੇਖ ਲਓ, ਪੂਰਾ ਭਰਿਆ ਹੋਇਆ ਬਾਜ਼ਾਰ ਆ। ਇੱਥੇ ਥੋੜੀ ਜਿਹੀ ਰੌਣਕ ਮੇਲਾ ਘੱਟ ਆ। ਆਹ ਕਿਹਦਾ ਮੈਡੀਕਲ ਆ ਗਿਆ? ਕਹਿੰਦੇ ਬਰਮਾ ਵਾਲਿਆਂ ਦਾ ਮੈਡੀਕਲ ਆ ਗਿਆ ਏ। ਉਹ ਬੈਠਾ ਮਿੰਦੀ ਅੰਦਰ ਬਰਮਾ ਵਾਲਾ। ਕਿਆ ਬਾਤਾਂ ਨੇ, ਸ਼ੋਭਾ ਯਾਤਰਾ ਕਰਕੇ ਪੂਰੇ ਰੰਗ ਬੰਨੇ ਪਏ ਨੇ ਬਾਜ਼ਾਰ ਦੇ ਵਿੱਚ। ਸਮਰਾਲੇ ਸ਼ਹਿਰ ਦੇ ਕਬੱਡੀ ਦੇ ਪਲੇਅਰ ਵੀ ਬਹੁਤ ਉੱਠੇ ਨੇ ਤੇ ਸਿੰਗਰ ਵੀ ਬਹੁਤ ਉੱਠੇ ਨੇ ਤੇ ਕਹਿੰਦੇ ਗੈਂਗਸਟਰ ਵੀ ਕਈ ਉੱਠੇ ਨੇ ਸਮਰਾਲੇ ਦੇ ਵਿੱਚ, ਪਰ ਪੁਲਿਸ ਨੇ ਦੱਬ ਲਏ ਮੌਕੇ ਤੇ ਹੀ। ਆ ਲਓ ਜੀ, ਇੱਕ ਵਾਰ ਮੈਂ ਤੁਹਾਨੂੰ ਫੇਰ ਦਿਖਾ ਦਿੰਨਾ ਬੀਕਾਨੇਰ ਸਵੀਟਸ ਵਾਲਿਆਂ ਦੀ ਜਿਹੜੀ ਅੱਜ ਉਹਨਾਂ ਦੀ ਸ਼ਾਪ ਓਪਨ ਹੋਈ ਆ। ਸਾਰੇ ਜਰੂਰ ਆਇਓ, ਬਹੁਤ ਵਧੀਆ ਕਹਿੰਦੇ ਇੱਥੇ ਟੇਸਟੀ ਟੇਸਟੀ ਨਮਕੀਨ, ਬੇਕਰੀ ਦਾ ਸਨੈਕਸ, ਸਵੀਟਸ ਸਭ ਕੁਝ ਮਿਲੂਗਾ। ਇਹ ਆ ਜੀ ਬੀਕਾਨੇਰ ਵਾਲਿਆਂ ਦੀ ਜਿਹੜੀ ਅੱਜ ਨਵੀਂ ਸ਼ਾਪ ਖੁੱਲੀ ਆ। ਸੋ ਮਾਲਕ ਤਰੱਕੀਆਂ ਦੇਵੇ ਵੀਰ ਉਹਨਾਂ ਨੂੰ, ਇੱਕਣੇ ਇਮਾਨਦਾਰੀ ਨਾਲ ਕੰਮ ਕਰਦੇ ਰਹਿਣ, ਓਰੀਜਨਲ ਚੀਜ਼ਾਂ ਖਿਲਾਉਣ। ਬਾਕੀ ਕਹਿੰਦੇ ਮੇਲਾ ਤਾਂ ਫਾਸਟ ਫੂਡ ਵਾਲਿਆਂ ਦਾ ਹੀ ਰਹਿ ਗਿਆ, ਹੋਰ ਕਾਸੇ ਦਾ ਮੇਲਾ ਨਹੀਂ ਰਿਹਾ। ਖਾ ਲਓ ਜਿੰਨੇ ਬਰਗਰ ਖਾ ਹੁੰਦੇ ਨੇ। ਸੋ ਓਕੇ ਮਿੱਤਰੋ, ਘੁੰਮ ਲਏ ਸਮਰਾਲਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲਵ you ਸਾਰਿਆਂ ਨੂੰ।